ਚੱਲ ਬੋਲ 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 ਹਾਂਜੀ ਤੁਹਾਡੇ ਸਾਹਮਣੇ ਰਾਜੂ ਬਾਵਾਲਾ ਸਿਗਰਾਜ ਆਲਸ ਸਿਗਰਾਜ ਆਲਸ ਮੇਰੇ ਦੇਸ਼ ਦੀ ਮਿੱਟੀ ਵਿੱਚ ਪਿਆਰੀ ਉਗਦਾ ਤੇ ਫਲ ਫਸਲ ਨੂੰ ਸੋਨੇ ਦੇ ਲੱਗਦੇ ਕੋਇਲਾ ਗਾਉਂਦੀਆਂ ਬਾਗਾਂ ਵਿੱਚ ਮੋਰ ਨੱਚਦੇ ਵਾਹ ਉਹ ਬੁੱਲੇ ਮਸਤ ਹਵਾਵਾਂ ਦੇ ਵਗਦੇ ਨੇ ਤੂੰ ਤੇ ਮੰਗਲਾ ਵਿੱਚ ਪਰਦੇਸ ਬੈਠਾ ਤੈਨੂੰ ਮਿਲ ਪੰਜਾਬ ਦੇ ਸੱਦ ਦੇ ਨੇ ਤੇਰੀ ਭੈਣ ਸੱਦੇ ਕੀ ਬਾਤ ਤੇਰਾ ਵੀਰ ਸੱਦੇ ਤੇਰੀ ਭੈਣ ਸੱਦੇ ਤੇਰਾ ਵੀਰ ਸੱਦੇ ਉਹ ਬੁੱਢਾ ਬਾਪ ਵੀ ਲੈ ਲੈ ਕੇ ਨਾ ਸੱਦੇ ਜਿਸ ਦੀ ਗੋਦੀ ਦੇ ਵਿੱਚ ਵੇਰਿਆ ਖੇਡਦਾ ਤੂੰ ਵਾਹ ਵਾਹ ਉਹ ਜੰਦੀ ਵਾਰ ਮਿਲ ਜਾ ਤੇਰੀ ਮਾਂ ਸੱਦੇ ਦਾਦੇ ਬਾਬੇ ਹੁੰਦੇ ਸ਼ਾਹ ਬੋਰ ਵਰਗੀ ਉਹ ਕਰਮਾ ਵਾਲਿਆ ਤੈਨੂੰ ਉਹ ਸ਼ਾਹ ਸੱਦੇ ਜਿੱਥੇ ਪੀਤੇ ਸੀ ਜਾਂ ਮ ਮੁਹੱਬਤਾਂ ਦੇ ਕੋਈ ਵਿਛੜੀ ਉਸੇ ਹੀ ਥਾਂ ਸਦੇ ਕਿਆ ਬਾਤ ਜਿਹੜੀ ਸਿਰ ਠੇਠ ਰੱਖ ਕੇ ਰਿਆਸ ਹੁੰਦਾ ਉਹ ਕਰਮਾਂ ਵਾਲਿਆ ਗੋਰੀਓ ਬਸਦੇ ਤੂੰ ਤੇ ਤੁਰ ਗਿਆ ਵਿੱਚ ਪਰਦੇਸ ਯਾਰਾ ਉਹ ਤੇਰੇ ਬਿਨਾਂ ਨਹੀਂ ਦਿਨ ਹੁਣ ਕੱਟ ਹੁੰਦੇ ਓ ਕਿੰਝ ਖੇਡੀਏ ਤਾਸ਼ ਹੁਣ ਬੋੜੇ ហេਠਾ ਹਾਣੀ ਸੀ ਪਲਈ ਤਾਂ ਕਨੇ ਘਟ ਹੁੰਦੇ ਓ ਰੋਣ ਨਿਕਲਦਾ ਮੰਗਲਾ ਉਸ ਵੇਲੇ ਤੇਰੀ ਆਦ ਵਿੱਚ ਖੁੱਲੇ ਜਦੋਂ ਡੱਟ ਹੁੰਦੇ ਓ ਓ ਕਿੱਥੇ ਲਾਏ ਨੇ ਸੱਜਣਾ ਢੇਰੇ ਕਿੱਥੇ ਲਾਏ ਨੇ ਸੱਜਣਾ ਓ ਕਿੱਥੇ ਲਾਏ ਨੇ ਸੱਜਣਾ ਢੇਰੇ ਕਿੱਥੇ ਲਾਏ ਨੇ ਸੱਜਣਾ ਢੇਰੇ ਕਿਉਂ ਭੁੱਲ ਗਿਆ ਪਾਉਣੇ ਫੇਰੇ ਕਿਉਂ ਭੁੱਲ ਗਿਆ ਪਾਉਣੇ ਫੇਰੇ ਲਾਇਨੇ ਸੱਜਣਾ ਡੇਰੇ ਕਿੱਥੇ ਲਾਇਨੇ ਸੱਜਣਾ ਡੇਰੇ ਗੁਰਦਾਸਬਾਹ ਦਾ ਗੁਰਦਾਸਬਾਹ ਦੀ ਗੁਰਦਾਸਬਾਹ ਦੀ ਤਰਜ਼ਾ ਇਸ ਗਲੀ ਜਾਵਾ ਕਿ ਮੈਂ ਉਸ ਗਲੀ ਜਾਵਾ ਕਿੱਥੋਂ ਤੈਨੂੰ ਲੱਭਾਂ ਤੇਰਾ ਕੀ ਏ ਸਿਰਨਾਵਾ ਇਸ ਗਲੀ ਜਾਵਾ ਕਿ ਮੈਂ ਉਸ ਗਲੀ ਜਾਵਾ ਕਿੱਥੋਂ ਤੈਨੂੰ ਲੱਭਾਂ ਤੇਰਾ ਕੀ ਏ ਸਿਰਨਾਵਾ ਵੇ ਜਸਾ ਭਾਏ ਨੇ ਖਤ ਬਥੇਰੇ ਸਭ ਮੁੱਕ ਜਾਣ ਝਗੜੇ ਚੇੜ ਕਦਿਆ ਵੜ ਸਾਡੇ ਵੇੜੇ ਮੁੱਕ ਜਾਵਣ ਝਗੜੇ ਚੇੜ ਲਾਇਨ ਸਜਣਾ ਇੰਡੇਰੇ ਕਿੱਥੇ ਲਾਇਨ ਸਜਣਾ ਦੇਰੇ ਨੀ ਅੱਖਾਂ ਜਿਹਾ ਪੰਭੂਆਂ ਵਾਂਗੂ ਤੇਰੇ ਵਾਦੇ ਉੱਡੀ ਉੱਡ ਖਿੰਡ ਗਏ ਓ ਸਾਨੂੰ ਰੋਣ ਦਾ ਲਾ ਕੇ ਲਾਰਾ ਤੁਸੀਂ ਪਤਾ ਨਹੀਂ ਕਿਹੜੇ ਪਿੰਡ ਗਏ ਨਹੀਂ ਖੜਾ ਰਾ ਵਿੱਚ ਹਾਕਮ ਤੇਰੇ ਆ ਮਿਲ ਜਾ ਮੂ ਮਨੇਰੇ ਉਹ ਖੜਾ ਰਾ ਵਿੱਚ ਹਾਕਮ ਤੇਰੇ ਆ ਮਿਲ ਜਾ ਮੂ ਮਨੇਰੇ ਲਾਇਨ ਸੱਜਣਾ ਡੇਰੇ ਕਿੱਥੇ ਲਾਇਨ ਸੱਜਣਾ ਡੇਰੇ ਹੋਏ ਲਾਇਨ ਸੱਜਣਾ ਡੇਰੇ ਵੇ ਕਿੱਥੇ ਲਾਇਨ ਸੱਜਣਾ ਡੇਰੇ ਫੈਸਲ ਘਟ ਗਈ ਜਣਾ ਹਲੇ ਫੈਸਲ ਤੋਂ ਬਾਅਦ ਕੰਮ ਚੱਲੂ ਆਪਣਾ ਪੂਰਾ ਕੋਈ ਡੋਟ ਵੈਰੀ ਲਵ ਯੂ ਆਲ ਸਸਕਾ